ਤੇ ਗੁਰੂ ਕੀ ਸੰਗਤ ਵਿੱਚ ਆਉਂਦੇ ਆ, ਫਿਰ ਕੀ ਹੁੰਦਾ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਹੋ ਜ਼ਿੰਦਗੀ ਸਵਾਰਨੇ ਜੀ ਦਿੰਦਿਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਜੀ ਦਿੰਦਿਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਜੀ
ਦਿੰਦੀਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਜੀ ਦਿੰਦੀਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਹੋ ਜ਼ਿੰਦਗੀ ਸਵਾਰਨੇ ਜੀ ਦਿੰਦੀਆਂ,
ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਜੀ ਦਿੰਦੀਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ,
ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ,
ਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਹੋ ਜ਼ਿੰਦਗੀ ਸਵਾਰਨੇ ਜੀ ਦਿੰਦੀਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਜੀ ਦਿੰਦੀਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਜ਼ਿੰਦਗੀ ਸਵਾਰਨੇ ਜੀ ਦਿੰਦੀਆਂ,
ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ। ਜ਼ਿੰਦਗੀ ਸਵਾਰਨੇ ਜੀ ਦਿੰਦੀਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਹੋ ਜ਼ਿੰਦਗੀ ਸਵਾਰਨੇ ਜੀ ਦਿੰਦੀਆਂ,
ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਵਾਹ ਵਾਹ।
ਜ਼ਿੰਦਗੀ ਸਵਾਰਨੇ ਜੀ ਦਿੰਦੀਆਂ, ਸਤ ਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਇਹ ਸਾਡੀ ਜ਼ਿੰਦਗੀ ਦੀਆਂ ਘੜੀਆਂ ਨੂੰ ਸਫਲੇ ਗੁਰੂ ਦੀ ਬਾਣੀ ਨੇ ਕਰ ਦੇਣਾ ਸਫਲ। ਜਦੋਂ ਅਸੀਂ ਆਉਂਦੇ ਆ ਨਾ ਗੁਰਮੁਖੋ, ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ, ਧੰਨ ਸੋ ਦਿਨ ਸੋ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਸਮਾਂ ਗੁਰਮੁਖ ਜਿਹੜਾ ਅਸੀਂ ਕੰਮਾਂ ਕਾਰਾਂ ਵਿੱਚ ਲਗਾਉਂਦੇ ਆ, ਉਹ ਸਫਲਾ ਨਹੀਂ। ਅਸੀਂ ਘਰ ਦੇ ਕੰਮ ਕਰਦੇ ਆ, ਸੰਸਾਰ ਦੇ ਕੰਮ ਕਰਦੇ ਆ, ਉਹ ਸਫਲਾ ਨਹੀਂ ਹੁੰਦਾ। ਪਰ ਜਦੋਂ ਅਸੀਂ ਗੁਰੂ ਕੋਲੇ ਆਉਂਦੇ ਆ, ਇਹ ਸਮਾਂ ਸਾਡਾ ਸਫਲਾ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਜਾਂ ਉਮਰ ਉਹਾਂ ਦੇ ਵਿੱਚ ਲੇਖੇ ਦੇ ਜੋ ਯਾਦ ਸਾਈਂ ਦੇ ਵਿੱਚ ਗੁਜ਼ਰੇ ਪੈਂਦੀ ਮੁਜਰੇ। ਇਹ ਸਮਾਂ ਲੇਖੇ ਦੇ ਵਿੱਚ ਹੁੰਦਾ ਹੈ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਆਉਂਦੇ ਆ, ਆਓ ਆਪਾਂ ਗੁਰਮੁਖ ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਸਿੱਧਾ ਇਤਿਹਾਸ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜਨਮ ਹੈ ਗੁਰਮੁਖ, ਪਾਹੋ ਪਿੰਡ, ਜ਼ਿਲ੍ਹਾ ਤਰਨਤਾਰਨ, ਅੰਮ੍ਰਿਤਸਰ ਇਲਾਕੇ ਦੇ ਵਿੱਚ। ਤੇ ਸਾਧ ਸੰਗਤ ਜੀ, ਭਾਈ ਭਗਤਾ ਜੀ ਉਹਨਾਂ ਦੇ ਘਰ ਦੇ ਵਿੱਚ ਮਾਤਾ ਜਿਉਣੀ ਜੀ ਦੇ ਕੁੱਖੋਂ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਦੇ ਵਿੱਚ ਹੁੰਦਾ ਹੈ। ਤੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਇਸ ਪਿਆਰੇ ਸਿੱਖ।